ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਅੱਜ ਆਪਾਂ ਨੁਸਖਾ ਲੈ ਕੇ ਆਏ ਹਾਂ ਬਾਨਰ ਵਿਖ। ਬਾਨਰ ਵਿਖ ਕਹਿੰਦੇ ਨੇ ਬਾਂਦਰ ਦੇ ਕੱਟੇ ਦਾ ਜੋ ਜ਼ਹਿਰ ਫੈਲਦਾ, ਉਹਨੂੰ ਕਹਿੰਦੇ ਨੇ ਬਾਨਰ। ਬਾਨਰ ਬਾਂਦਰ ਨੂੰ ਕਿਹਾ ਜਾਂਦਾ ਜੀ। ਇਹ ਨੁਸਖਾ ਹੈ ਜੀ ਬਾਂਦਰ ਦੇ ਕੱਟੇ ਦਾ। ਤੇ ਜਿਸ ਜਗ੍ਹਾ ਬਾਂਦਰ ਕੱਟ ਲਵੇ ਉਸ 'ਤੇ ਉਹਦੀ ਬਿੱਖ ਜਿਹੜੀ ਹੈ ਫੈਲਦੀ ਹੈ ਜਾਂ ਉਹਦੇ ਨਾਲ ਕੀ ਤਕਲੀਫ ਹੁੰਦੀ ਹੈ, ਇਹ ਉਹਦੇ ਵਾਸਤੇ ਨੁਸਖਾ ਹੈ ਜੀ ਬਾਨਰ ਵਿਖ। ਬਾਂਦਰ ਦੇ ਕੱਟਣ 'ਤੇ ਜਿਵੇਂ ਜ਼ਖਮ ਛੇਤੀ ਠੀਕ ਨਹੀਂ ਹੁੰਦਾ ਜਾਂ ਉਹ ਪੱਕ ਜਾਂਦਾ, ਇਹ ਉਹਦੇ ਵਾਸਤੇ ਨੁਸਖਾ ਹੈ ਜੀ। ਇਹਦੇ ਲਈ ਹੈਗਾ ਅੱਕ ਦੇ ਫੁੱਲ, ਅੱਕ ਦੇ ਫੁੱਲ ਅਤੇ ਕਨੇਰ ਫੁੱਲ, ਬਾਂਸਾ, ਮਿਰਚ, ਲਾਂਗੂਲੀ, ਕੌਂਚ ਦਾ ਫਲ ਪੀਹ ਕੇ ਲਗਾਵੇ। ਜਿਸ ਜਗ੍ਹਾ ਬਾਂਦਰ ਤੁਹਾਨੂੰ ਕੱਟਦਾ ਏ, ਉਸ ਜਗ੍ਹਾ 'ਤੇ ਤੁਸੀਂ ਅੱਕ ਦੇ ਫੁੱਲ, ਕਨੇਰ ਫੁੱਲ, ਬਾਂਸਾ, ਮਿਰਚ, ਲਾਂਗੂਲੀ, ਕੌਂਚ ਦਾ ਫਲ ਪੀਹ ਕੇ ਲਗਾਵੇ। ਇਸ ਜਗ੍ਹਾ ਲੇਪ ਸਿਰਕੇ ਨਾਲ ਲਾਵੇ। ਇਹਨੂੰ ਪੀਸ ਕੇ ਅੱਕ ਦੇ ਫੁੱਲ, ਕਨੇਰ ਦੇ ਫੁੱਲ, ਮਿਰਚ, ਲਾਂਗੂਲੀ, ਕੌਂਚ ਦਾ ਫਲ ਪੀਹ ਕੇ ਇਹਨਾਂ ਜਿਸ ਜਗ੍ਹਾ 'ਤੇ ਬਾਂਦਰ ਨੇ ਕੱਟਿਆ ਤੁਹਾਨੂੰ, ਉਸ ਜਗ੍ਹਾ 'ਤੇ ਸਿਰ ਸਿਰਕੇ ਨਾਲ ਲੇਪ ਲਓ, ਸਿਰਕਾ ਪਾ ਕੇ, ਅਤੇ ਜਾਂ ਚਾਵਲਾਂ ਦੇ ਪਾਣੀ ਨਾਲ ਕੌਂਚ ਦੀ ਜੜ੍ਹ ਲਗਾਵੇ, ਜਾਂ ਫਿਰ ਚਾਵਲਾਂ ਦਾ ਜਿਹੜਾ ਪਾਣੀ ਹੁੰਦਾ ਉਹਦੇ ਨਾਲ ਕੌਂਚ ਦੀ ਜੜ੍ਹ ਲਗਾਵੇ, ਤਾਂ ਵੀ ਬਾਂਦਰ ਦੀ ਜਿਹੜੀ ਬਿੱਖ ਹੈ ਉਸ ਪੁਰਸ਼ ਦੀ ਹਟ ਜਾਂਦੀ ਹੈ ਜੀ। ਇਹ ਉਹਦੇ ਲਈ ਨੁਸਖਾ ਹੈਗਾ ਬਾਨਰ ਬਿੱਖ। ਅਤੇ ਆਪਾਂ ਤੁਹਾਨੂੰ ਹਿੰਦੀ 'ਚ ਵੀ ਦੱਸ ਦਿੰਦੇ ਹਾਂ, बानर विख किसे कहते हैं। बानर बा, बांदर को कहते हैं। ते सेमे नाम इनके हैं, आंकड़ा कहते हैं, आंकड़े के फूल, कनेर के फूल, बांसा, मिर्च, लौंगली, कौंच का फल। जिस जगह पर बानर ने काटा है, बांदर ने, उस जगह पर इन सब चीज़ों का लेप सिरके नाल लगावे तो जो बांदर का बिख होता है वो हट जाता है। ਇਹ ਨੁਸਖਾ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਪਸੰਦ ਆਇਆ ਹੋਵੇ ਲਾਈਕ ਸਬਸਕ੍ਰਾਈਬ ਕਰਨਾ। ਇਹ ਇਹ ਬਹੁਤ ਹੀ ਵਧੀਆ ਨੁਸਖੇ ਨੇ ਜੀ। ਅਤੇ ਹਿੰਦੀ 'ਚ ਵੀ ਕਨੇਰ ਕਨੇਰ ਫੁੱਲ ਬੋਲ ਬੋਲਦੇ ਆ, ਕਨੇਰ ਫੁੱਲ, ਬਾਂਸਾ, ਮਿਰਚ, ਲੌਂਗਲੀ, ਕੌਂਚ, ये सब पीह के लगावे ਤਾਂ बानर विख जो है वो हट जाती है। उसके लिए नुस्खा है जी। ਤੇ ਪਸੰਦ ਆਇਆ ਹੋਵੇ ਸਬਸਕ੍ਰਾਈਬ ਜ਼ਰੂਰ ਕਰਨਾ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।